ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਇੱਕ ਮਿੰਟ।
ਲੱਗੇ ਆ ਸ਼ਬੀਲ ਲਾਉਣ ਭਲਵਾਨ ਹੁਣੀ। ਔਰ ਉੱਧਰ ਲੱਗੇ ਆਪਣੇ ਬੰਦੇ। ਟਰਾਲੀ ਤੇ ਤਰਪਾਲ ਪਾਉਣੀ ਆ ਕਹਿੰਦੇ, ਅੱਜ ਮੀਂਹ ਨਾ ਆ ਜਾਵੇ ਕਿਤੇ। ਜੀਤ ਸਿੰਘ, ਬੰਦੇ ਸਾਰੇ ਆਪਣੇ ਆਏ, ਅੰਬੂ ਭਲਵਾਨ, ਜੱਗੀ ਸਿੰਘ ਭਾਈ ਵੀ ਆ ਗਿਆ। ਲੱਗੇ ਆ ਅੱਜ ਸ਼ਬੀਲ ਲਾਉਣ, ਬੰਦੇ ਆਪਣੇ ਲੱਗੇ ਆ ਟਰਾਲੀ ਤਰਪਾਲ ਪਾਉਣ। ਹਾਂਜੀ, ਇੱਥੇ ਆ ਗਏ ਆ ਬਾਬਿਆਂ ਦੇ ਜੱਗੀ ਵੀਰ, ਤੇ ਤਰਪਾਲ ਪਾਈ ਜਾਂਦੇ ਆ ਮੁੰਡੇ। ਮੀਂਹ ਮਾੜਾ ਮਾੜਾ ਪਈ ਜਾਂਦਾ ਆ। ਇਹ ਮੇਲੇ ਮੋ ਸਾਹਿਬ ਤੇ ਪੈਂਦਾ ਹੁੰਦਾ ਮਾੜਾ ਜਿਹਾ ਮੀਂਹ। ਬਾਬੇ ਦੇ ਆ ਗਏ ਆ ਲੈ ਕੇ ਟਰਾਲੀ। ਇੱਥੇ ਹੁਣ ਸਮਾਨ ਵਿੱਚ ਰੱਖ ਕੇ ਤੇ ਫੇਰ ਜਾਵਾਂਗੇ ਜੋ ਆਪਣੇ ਉੱਥੇ ਸ਼ਬੀਲ ਤੂਤ ਵਾਲੇ ਅੱਡੇ ਤੇ। ਤੂਤ ਵਾਲੇ ਅੱਡੇ ਤੇ ਸ਼ਬੀਲ ਲੱਗੂਗੀ ਅੱਜ। ਆ ਜਾਓ, ਪਕੌੜੇ ਪਕੌੜੇ ਚੱਲਣਗੇ ਪੂਰੇ, ਮੁੰਡੇ ਲੱਗੇ ਆ ਸੇਵਾ ਤੇ। ਤੇ ਉੱਧਰ ਪਕੌੜੇ ਬਣਦੇ ਆ ਆਪਣੇ 60 ਫਾਰਮ 60 ਤੇ ਹੀ। ਬੰਦੇ ਆ ਗਏ ਆਪਣੇ। ਯਾਰ ਇੱਧਰ ਨੂੰ ਬੰਦਾ ਇਹਨਾਂ ਦਾ ਮਿੱਤਰ ਇੱਕ ਬਾਹਰ ਚਲ ਗਿਆ ਸਾਡਾ, ਅਰਮਾਨ ਸਿੰਘ, ਉਹਨੂੰ ਭੇਜਾਂਗੇ ਵੀਡੀਓ, ਦੇਖੂਗਾ, ਹਨਾ? ਬਾਬਿਆਂ ਦੇ ਖੜੇ ਆ। ਹੈਂ? ਤੂੰ ਲਾ ਮਾਮਾ, ਤੂੰ ਦੱਸ। ਠੀਕ ਠਾਕ, ਸਾਰੇ ਬੰਦੇ ਆਪਣੇ ਸੈੱਟ ਆ, ਹਨਾ?
ਸਹੀ ਆ।
ਤੂੰ ਵੀ ਚੱਲ ਜਾਣਾ ਬਾਹਰ ਨੂੰ, ਕੋਈ ਨਹੀਂ, ਬਾਬਿਆਂ ਦੀ ਅਰਦਾਸ ਕਰ। ਉਹ ਬਾਬਾ ਜੀ ਸਾਨੂੰ ਵੀ ਭੇਜੋ ਬਾਹਰ, ਹਨਾ? ਉਧਰ ਟਰੈਕਟਰ ਆਪਾਂ ਤਿਆਰੀ ਕਰ ਲਈ ਆ, ਤਰਪਾਲ ਇੱਕ ਸਾਬਤੀ ਪਾ ਲੈਣੀ ਉੱਤੇ।
ਲਾਗੇ ਹੋਣਗੇ ਤਾਂ।
ਜੇ ਮੀਂਹ ਆ ਗਿਆ ਤਾਂ ਫੇਰ ਆਪਾਂ ਉੱਥੇ ਲੈ ਜਾਣਾ, ਹਨਾ? ਮੋ ਸਾਹਿਬ, ਮੋ ਸਾਹਿਬ ਚੱਲ ਜਾਣਾ, ਨਹੀਂ ਤਾਂ ਇੱਥੇ ਛਬੀਲ ਲਾਵਾਂਗੇ। ਆ ਭਲਵਾਨ ਆ ਸਾਡਾ ਮੁੰਡਾ, ਹੁਣ ਕਰਦਾ ਇਹ। ਕਰਦਾ ਸਾਰਾ ਕਰਦਾ ਤਾਂ ਹੈਗਾ, ਜਾਂਦਾ ਨਹੀਂ ਹੁਣ? ਜਾਂਦਾ ਤਾਂ ਹੁੰਦਾ, ਹਨਾ?
ਆ ਗਿਆ, ਲਾਗੇ ਹੋ ਗਈ ਕੰਮ।
ਹਾਂਜੀ, ਸਾਡੀ ਡਿਊਟੀ ਲੱਗੀ ਆ ਪਕੌੜੇ ਲਿਜਾਣ ਦੀ ਟਰੈਕਟਰ ਤੇ। ਆਰਡਰ ਲਈ ਜਾਂਦੇ ਆ ਅਸੀਂ ਪਕੌੜੇ ਨਾਲ ਦੀ ਨਾਲ। ਸੰਗਤ ਆਈ ਜਾਂਦੀ ਆ ਕਿੱਦਾਂ। ਹਾਂ, ਖਾ, ਪਕੌੜਾ ਦਿਖਾ ਦੇ, ਪਕੌੜਾ।
ਪਕੌੜਾ ਨਹੀਂ ਹੈਗਾ, ਪ੍ਰਸ਼ਾਦ।
ਪਕੌੜਾ ਦਿਖਾ ਦਈਏ ਮੁੰਡਿਆਂ ਨੂੰ ਬਾਹਰ। ਪਕੌੜੇ ਅਸੀਂ ਲੈ ਜਾਂਦੇ ਆ, ਪਕੌੜੇ ਲੈ ਕੇ ਜਾਂਦੇ ਆ ਅਸੀਂ ਨਾਲ ਦੀ ਨਾਲ, ਤਾਜ਼ੇ ਤਾਜ਼ੇ। ਠੀਕ ਕਿ ਨਹੀਂ? ਆਹੋ। ਪਕੌੜੇ ਬਣਦੇ ਆ, ਸਿੱਧਾ ਸਿੱਧਾ ਪਕੌੜੇ ਦੱਸ ਦੇ। ਵਲੌਗ ਬਣਦਾ, ਵਲੌਗ। ਪਕੌੜੇ ਬਣੀ ਜਾਂਦੇ ਆ, ਦੀਪਾ ਲੱਗਾ। ਬੰਦੇ ਬੈਠੇ ਆਪਣੇ ਆ। ਅੰਕਲ, ਦੱਸ ਮਾੜਾ ਜਿਹਾ, ਗੱਲ ਕਰ ਕੋਈ।
ਯਾਦ ਕਰ
ਆਹ ਬੰਦੇ ਬੈਠੇ ਆ ਸਾਰੇ।
ਦੱਸ ਕਰ ਗੱਲ। ਚੱਲਦੀ ਆ ਤੂੰ ਸੇਵਾ, ਦੱਸ ਦੇ।
ਕਿਹਨੂੰ?
ਇਹ ਵੀਡੀਓ ਪਾਉਣੀ YouTube ਤੇ।
ਕਿਹਨੂੰ ਪਾਉਣੀ ਆ?
YouTube ਤੇ ਚੈਨਲ ਹੈ ਮੇਰਾ।
ਆਹੋ।
5310 ale.
ਆਹੋ।
ਉੱਥੇ ਪੈਣੀ ਵੀਡੀਓ।
ਕੀ ਕਹਿਣਾ ਆ?
ਦੱਸ ਦੇ, ਸੇਵਾ ਚੱਲਦੀ ਆ ਅੱਜ, ਮੌਸਮ ਮੇਲਾ।
ਤੂੰ ਦੱਸ ਦੇ ਹੁਣ।
ਮੈਂ ਤਾਂ ਦੱਸਤਾ।
ਗਿਆਨੀ ਨੂੰ ਕਹਿ।
ਤੂੰ ਵੀ ਦੱਸ ਦੇ।
ਗਿਆਨੀ ਨੂੰ ਕਹਿ, ਗਿਆਨੀ ਦਾ ਤਜਰਬਾ, ਉਹਨੂੰ ਬੋਲਣਾ ਆਉਂਦਾ, ਗੱਲਬਾਤ ਕਰਨੀ ਆਉਂਦੀ, ਗਿਆਨੀ ਨੂੰ ਪੁੱਛ।
ਇੱਧਰ ਨੂੰ ਮਾਰ ਦੇ ਕੈਮਰਾ।
ਕੈਮਰਾ ਕਰਤਾ ਤੁਹਾਡੇ ਵੱਲ।
ਵਲੌਗ ਬਣਾਉਣ ਲੱਗਾ।
ਇਹ ਆ ਗੋਪੀ ਦਾ ਵਲੌਗ ਆ।
ਆਰ ਬਹਾਦਰ ਗੋੜਾ।
ਇਹ ਕਮਲ ਰੂਪਾ।
ਇੱਧਰ ਇੱਧਰ।
ਨਾ ਨੂੰ ਏਦਾਂ।
ਹੱਥ ਏਦਾਂ, ਹੱਥ ਇਹਦੇ ਏਦਾਂ ਫੜ। ਫੜ।
ਹਾਂਜੀ, ਬੰਦੇ ਸੇਵਾ ਕਰਦੇ ਆ ਸਾਰੇ। ਆਹ ਇੱਧਰ ਜੱਸਾ ਭਾਜੀ, ਭਲਵਾਨ ਸਾਡਾ ਘੁਲਦਾ ਹੁੰਦਾ ਮੁੰਡਾ। ਇੱਧਰ ਹਰਦੀਪ ਹੁਣ ਬੈਠੇ ਆ। ਕਿੱਦਾਂ ਹਰਦੀਪ, ਚੱਲਦੀ ਸੇਵਾ?
ਸਤਿ ਸ੍ਰੀ ਅਕਾਲ ਜੀ, ਪੂਰੀ ਸੇਵਾ ਚੱਲਦੀ।
ਸਤਿ ਸ੍ਰੀ ਅਕਾਲ ਬੁਲਾ ਦੇ।
ਖਾਣ ਦੀ ਸੇਵਾ ਚੱਲਦੀ ਹੈ।
ਹਲੇ ਤਾਂ ਖਾਣ ਦੀ ਸੇਵਾ ਚੱਲਣ ਡਈ ਆ। ਲੰਗਰ ਮੁੰਡੇ ਭੁੱਖੇ, ਰੋਟੀ ਲਿਆ ਕੇ ਦਿੱਤੀ ਮੁੰਡਿਆਂ ਨੂੰ।
ਲੱਕੀ ਦੋਸਤ ਵੀ।
ਇਹਦੇ ਭੁੱਖ ਲੱਗੀ ਸੀਗੀ ਤੇ ਪ੍ਰਸ਼ਾਦੇ ਖਿਲਾਏ ਉਹਨਾਂ ਲਿਆ ਕੇ।
ਆ ਗਰਮਾ ਗਰਮ ਪਕੌੜੇ ਵੀ ਤੂੰ, ਗਰਮਾ ਗਰਮ ਪਕੌੜੇ।
ਆਹ ਪਕੌੜੇ ਇੱਧਰ ਗਰਮਾ ਗਰਮ, ਸਾਡੀ ਜਿਹੜੀ ਪਕੌੜੇ ਲਿਆਉਣ ਤੇ ਲੱਗੀ ਸੀ ਪਹਿਲਾਂ, ਬਣੀ ਨਹੀਂ ਵੀਡੀਓ।
ਗੋਪੀ ਦੇ ਸ਼ਾਬਾਸ਼ ਆਏ।
ਕਿੱਦਾਂ?
ਗੋਪੀ ਦੇ ਸ਼ਾਬਾਸ਼
ਏਦਾਂ ਹੱਥ ਕਰਾਤੀ।
ਟਰੈਕਟਰ ਮਗਰ ਲੋਡਰ ਪਾ ਕੇ ਸਵੇਰ ਦੇ ਗੋਪੀ ਨੇ ਸੇਵਾ ਨਿਭਾਈ ਹੈ, ਇੱਕ ਹੀ ਸੇਵਾ ਚੱਲ ਰਿਹਾ ਹੈ ਗੋਪੀ।
ਤਾੜਿਆਂ ਨੂੰ ਵੱਜਦੇ ਆ ਸਵੇਰ ਦੇ।
ਬਾਬਾ ਜੀ ਇਹਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ, ਕਾਹਦਾ ਪ੍ਰੋਗਰਾਮ ਦੱਸ ਦੇ ਮਾੜਾ ਜਿਹਾ। ਪ੍ਰੋਗਰਾਮ ਵੀ ਦੱਸ ਦੇ।
ਇਹ ਹੈਗਾ ਜੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਦੀ ਖੁਸ਼ੀ ਗੁਰੂ ਪੁਰਬ ਦੇ ਵਿੱਚ ਆ।
ਹਾਂ, ਇੱਧਰ ਮੁੰਡੇ ਆ ਗਏ ਆਪਣੇ ਹੋਰ। ਓਏ, ਪਰਾਂ ਮੂਹਰੇ ਹੱਥ ਰੱਖ। ਸਾਰੀ ਨਾਲ ਮੋਹਰ ਵੀ ਆਪਣੀ ਬਣਦੀ ਹੈ, ਤਾਂ ਫਿਰ ਉਹ 'ਚ ਬਣਾਉਣੇ ਆਪਾਂ। ਚੱਲਦੀ ਆ ਸੇਵਾ। ਭਾਈ ਖੜੇ ਆ, ਜੱਸਾ ਭਾਜੀ।
ਗਰਮ ਤਸੀਰ ਵਾਲੀ ਚੀਜ਼ਾਂ।
ਮੁੰਡੇ ਚੱਲਦੀ ਆ ਸੇਵਾ, ਹਾਂ ਦੇ।
ਯਾਰ,
ਭਲਵਾਨ ਲੱਗਾ ਆ ਵੇ ਵੀਡੀਓ ਬਣਾਉਣ।
ਇਹਦੀ ਗੱਡੀ ਨਾ ਰਿਕਾਰਡ ਕਰ ਵਿੱਚ।
ਕਮਲਪ੍ਰੀਤ, ਦੱਸ ਦੇ ਮਾੜਾ ਜਿਹਾ ਕਿੱਦਾਂ ਸੇਵਾ ਚੱਲਦੀ ਹੈ।
ਬਹੁਤ ਵਧੀਆ, ਆਓ ਜੀ, ਪਕੌੜਾ ਤੇ ਪਾਣੀ ਛਕੋ ਠੰਡਾ ਮਿੱਠਾ।
ਕਿੱਦਾਂ ਕਿੱਦਾਂ?
ਆ ਜਾਓ, ਆ ਜਾਓ। ਰੂਪਾ ਵੀ ਆਇਆ, ਤੇ ਰੂਪੇ ਹੁਣੀ ਵੀ ਪਹੁੰਚ ਰਹੇ ਆ।
ਸ਼ਬੀਲ ਤੇ ਬਹੁਤ ਵਧੀਆ ਸੇਵਾ ਚੱਲਦੀ ਐ, ਪੂਰੀ ਸੇਵਾ ਚੱਲ ਰਹੀ ਆ ਸਾਰਿਆਂ ਨੂੰ। ਸੇਵਾ ਚੱਲਦੀ ਆ ਪੂਰੀ। ਏਦਾਂ ਨਹੀਂ ਘੁੰਮਦਾ ਹੈਗਾ। ਆ ਬਾਬਾ ਜੀ ਮੇਲਾ ਮੋ ਸਾਹਿਬ। ਪਕੌੜੇ ਬਣੀ ਜਾਂਦੇ ਆ। ਇਹ ਬੰਦੇ ਆਪਣੇ। ਮੈਂ ਤੇਰੀ ਬਣਾਉਣਾ। ਚੱਲਦਾ ਜੀ ਕੰਮ ਪੂਰਾ ਸੇਵਾ ਦਾ। ਹੋਰ ਫਿਰ ਕਿੱਦਾਂ? ਕੀ ਹਾਲ ਚਾਲ? ਭਰਾ ਆ ਗਿਆ ਆਪਣਾ।
ਬਹੁਤ ਵਧੀਆ।
ਹੋਰ ਫਿਰ ਸੁਣਾ ਗੱਲਬਾਤ ਕਿੱਦਾਂ?
ਵਧੀਆ, ਬਾਬੇ ਦੀ ਸੇਵਾ ਚੱਲਦੀ ਆ ਪੂਰੇ ਜੋਰਾਂ ਸ਼ੋਰਾਂ ਤੇ।
ਗੱਡੀ ਵਧੀਆ ਚੱਲਦੀ ਆ?
ਹਾਂ, ਹਾਂ, ਇੱਕ ਨੰਬਰ।
ਹੱਥ ਕਰਾਈ ਫਿਰਦਾ ਮੈਂ।
ਜੀਤੇ ਭਰਾ ਟਰੈਕਟਰ ਦਾ ਗਾਣਾ ਚੱਲਦਾ।
ਟਰੈਕਟਰ ਵੱਜਦਾ ਪੂਰਾ ਮੈਂ ਜਿੱਤਿਆ। ਹੱਥ ਕਰਾਈ ਆ ਜਿੱਤੇ ਭਰਾ ਨੇ। ਮੰਨੇ ਭਾਈ ਹੁਣ ਲੱਗੇ ਆ ਸੇਵਾ ਤੇ ਆਵੇ। ਭਾਈ ਕਿੱਦਾਂ ਹਾਲ ਚਾਲ ਹੋਰ ਸੁਣਾ?
ਵਧੀਆ, ਵਧੀਆ।
ਚੱਲਦੀ ਸੇਵਾ ਪੂਰੀ?
ਹਾਂ, ਨਜ਼ਾਰੇ ਵੱਜੇ ਪਏ ਆ।
ਹੱਥ ਕਰਾਤੀ ਅੱਜ, ਪਕੌੜੇ ਚੱਲਦੇ ਪੂਰੇ ਬਾਬੇ ਵਾਲੇ। ਆਹ ਚੱਲਦੀਆਂ ਟਰਾਲੀਆਂ। ਲੋਕੀ ਨਹੀਂ ਆਉਣੇ। ਇਹ ਬੰਦੇ ਸਾਰੇ ਆਪਣੇ।
ਆਹ ਹੋਰ ਆ ਗਿਆ ਇੱਕ। ਹੋਰ ਆ ਗਿਆ
ਖੋਤਾ। ਖੋਤਾ ਆ ਗਿਆ, ਖੋਤਾ। ਹਾਂ ਜੀ, ਸਮਾਪਤੀ ਹੋ ਗਈ ਆ। ਹੁਣ ਸਮਾਨ ਸਮੂਨ ਇਕੱਠਾ ਕਰਕੇ ਜਿਹੜਾ ਮਾੜਾ ਮੋਟਾ ਪਾਣੀ ਰਹਿੰਦਾ ਆ, ਸਾਰਾ ਪਰਤਾ ਕੇ।
ਚੰਦਾ ਵੀ ਆ ਗਿਆ।
ਚੰਦਾ ਡਾਊਨ, ਚੰਦੇ, ਉਹ ਚੰਦੇ ਤੂੰ ਕਰ। ਚੰਦਾ ਵੀ ਆਇਆ ਇੱਧਰ ਦੇ। ਇੱਧਰ ਬੰਦੇ ਆਪਣੇ ਗੋਪੀ ਸਿੰਘ। ਲਾ ਪਾਣੀ।
ਪਾਓ ਟਰਾਲੀ ਪੂਰੀ।
ਟਰਾਲੀ ਟਰੂਲੀ ਪਾ ਲਓ।
ਗੋਪੀ, ਕਰ ਤੂੰ ਵੀ ਆਪਣਾ ਟਰੈਕਟਰ ਪਿੱਛੇ ਨੂੰ।
ਚਲੋ। ਹਾਂਜੀ, ਹੁਣ ਸਮਾਪਤੀ ਹੋ ਗਈ ਜੀ ਛਬੀਲ ਦੀ। ਸਾਰਾ ਸਮਾਨ ਲਾਹੁੰਦੇ ਆ ਮੁੰਡੇ, ਐ ਸਮਾਨ ਲਾਹੀ ਜਾਂਦੇ ਆ ਬੰਦੇ ਆਪਣੇ, ਸਮਾਨ ਲਾਹੁੰਦੇ। ਹੁਣ ਟਰਾਲੀ 'ਚ ਐਂਡ ਹੋ ਗਿਆ ਆ ਛਬੀਲ ਦਾ। ਸ਼ਾਮ ਪੈ ਗਈ ਹੁਣ, ਦੇਖੋ ਕੌਲਾਂ ਦਾ ਕੀ ਹਾਲ ਹੋ ਗਿਆ। ਬਸ ਹੋ ਗਿਆ, ਥੱਕ ਹੋ ਗਿਆ ਪੂਰਾ ਐਨ। ਹੁਣ ਦੇਖੋ ਤੇ ਆ ਪਾਣੀ ਟੈਂਕੀ ਖਾਲੀ ਕਰਤੀ ਆ ਇੱਧਰ ਇਦਾਂ।
ਆਏ ਰਾਜਾ ਰਾਮ ਪਧਾਰਾ।
ਮਾਤਾ ਮੇਲੇ ਤੇ ਆਏ ਆ ਜੀ।
ਪਰਮ ਸਨਮਾਨ ਅਟਲ ਧੰਨ ਸਾਹਿਬ ਸਤਿਗੁਰੂ।
ਤੇ ਗਏ ਆ ਮੱਥਾ ਟੇਕਣ। ਦੇਖੋ ਤਾਂ ਨਜ਼ਾਰੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਗੁਰਦੇਵ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਇਤਿਹਾਸਕ ਸਥਾਨ ਗੁਰਦੁਆਰਾ ਮੌ ਸਾਹਿਬ ਵਿਖੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਧੰਨ ਮਾਤਾ ਗੰਗਾ ਜੀ, ਇਹਨਾਂ ਦੇ ਵਿਹਾਅ ਪੁਰਬ ਦੀਆਂ ਖੁਸ਼ੀਆਂ ਵਿੱਚ ਜੋ ਸਾਲਾਨਾ ਜੋੜ ਮੇਲੇ ਸਮਾਗਮ ਚੱਲ ਰਹੇ ਹਨ। ਆਪ ਜੀ ਹਾਜ਼ਰੀਆਂ ਭਰਿਓ, ਸਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੀ ਪਾਵਨ ਅੰਮ੍ਰਿਤ ਗੋਦ ਆਪ ਸੰਗਤਾਂ ਜੁੜ ਬੈਠੀਆਂ ਹੋ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅਮੋਲਕ ਬਚਨ। ਕਹਿੰਦੇ ਜਦੋਂ ਪਰਿਪੂਰਨ ਪ੍ਰਮਾਤਮਾ ਨਿਰੰਕਾਰ ਜਗਿਆਸੂ ਤੇ ਬੜੇ ਪ੍ਰਸੰਨ ਹੋਏ, ਖੁਸ਼ ਹੋਏ, ਫਿਰ ਦਾਤਾ ਜੀ ਖੇਡ ਵਰਤਾਉਂਦੇ ਨੇ। ਉਹ ਖੇਡ ਕਿਹੜੀ ਸੀ? ਜਿਹਦਾ ਖੇਡ ਦਾ ਜ਼ਿਕਰ ਭੱਟਾਂ ਨੇ ਵੀ ਬਚਨਾਂ ਵਿੱਚ ਕੀਤਾ ਕਿ ਠਾਕੁਰ ਜੋ ਪ੍ਰਸੰਨ ਭਇਓ, ਹਰ ਸਤ ਸੰਗਤ ਤੇ ਪਿਆਰ ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਪਿਆਰ ਦਿੱਤਾ। ਸਾਹਿਬ ਆਖਣ ਲੱਗੇ, ਦੋ ਦਾਤਾਂ ਜਗਿਆਸੂ ਦੀ ਝੋਲੀ ਵਿੱਚ ਪੈਂਦੀਆਂ ਨੇ। ਉਹ ਦੋ ਦਾਤਾਂ ਕਿਹੜੀਆਂ? ਜਿਹੜੀਆਂ ਅੰਤਰ ਆਤਮੇ ਨੂੰ ਸੁੱਖ ਦੇਣ ਵਾਲੀਆਂ, ਜਦੋਂ ਪਰਮਾਤਮਾ ਸਹਾਈ ਹੁੰਦਾ ਹੈ, ਜਗਿਆਸੂ ਦੇ ਦੁੱਖ ਹੈ। ਸੱਚੇ ਪਾਤਸ਼ਾਹ ਦੇ ਪਾਵਨ ਅੰਮ੍ਰਿਤ ਬਚਨ, ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਇਹ ਦੋਵੇਂ ਦਾਤਾਂ ਆਤਮੇ ਨੂੰ ਟਿਕਾਉ ਦੇਣ ਵਾਲੀਆਂ, ਆਤਮੇ ਨੂੰ ਸੁੱਖ ਦੇਣ ਵਾਲੀਆਂ ਨੇ। ਜਿੱਥੇ ਸੰਧਿਆ ਦੇ ਸਮੇਂ ਦੇ ਦੀਵਾਨਾਂ ਦੇ ਵਿੱਚ ਰੱਬੀ ਅੱਖੀ ਬਾਣੀ ਦੇ ਪਾਠ ਆਦਿ ਸਰਵਣ ਜਾਣਨਾ ਵੀ ਜ਼ਰੂਰੀ ਹੈ। ਤੇ ਜਾਣਨਾ ਇਸ ਕਰਕੇ ਹੈ ਕਿ ਮਾਨਸ ਵੱਧ ਤੋਂ ਵੱਧ ਆਪਣੇ ਮਨ ਅੰਦਰ ਆਤਮੇ ਨੂੰ ਪਿਆਰ ਦੀ ਵਿੱਚ ਲੈ ਕੇ ਆ ਸਕੀਏ। ਇਸ ਕਰਕੇ ਆਪਾਂ ਮਾਣਨਾ ਹੁੰਦਾ ਹੈ। ਦਾਤਾ ਜੀ ਪਿਆਰ ਇਸ ਤਰ੍ਹਾਂ ਦਿੰਦੇ ਨੇ, ਇੱਕ ਵਾਰ ਸਾਰੇ ਆਖੋ ਸਤਿਨਾਮ ਸ੍ਰੀ, ਸਤਿਨਾਮ ਸ੍ਰੀ, ਸਤਿਨਾਮ ਸ੍ਰੀ। ਸਾਹਿਬਾਂ ਦੇ ਵਿਹਾਅ ਪੁਰਬ ਦੀਆਂ ਖੁਸ਼ੀਆਂ ਜੁੜ ਬੈਠੇ ਨੇ। ਦੇਖੋ, ਸਿੱਖ ਧਰਮ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਦੋਂ ਪੂਰਨਾ ਪਾਇਆ ਨਾ, ਸਤਿਗੁਰ ਨੇ ਕਿਰਤ ਤੇ ਕੀਤੀ ਦਾ ਸੁਮੇਲ ਦਿੱਤਾ। ਤੁਸੀਂ ਸਿੱਖ ਧਰਮ ਨੂੰ ਪੜ੍ਹਦੇ ਹੋ, ਸਿੱਖ ਦੀ ਧਾਰਾਵਾਂ।
ਬੈਠੇ ਆ ਜੀ ਝੂਟਿਆਂ ਤੇ ਸਾਰੇ। ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ। ਉਹ ਗੱਲ ਹੋਈ ਅੱਜ ਹੋਇਆ ਹਨਾ ਜੀ। ਉਹ ਉੱਤੇ ਬੈਠੇ ਆ ਉਹਦੇ ਬਾਬੇ ਹੋਣੀ। ਯਾਰ ਫੁੱਲ ਹੀ ਆਏ ਅੱਜ।
ਉਹ ਦੇ ਦੇ ਗੇੜਾ ਤੂੰ ਕਿਆ।